ਜਿਹੜੇ ਸੂਟ ਆਮ ਬਾਜ਼ਾਰ ਦੇ ਵਿੱਚ ਸੱਤ ਸੌ ਅੱਠ ਸੌ ਦਾ ਵਿਕਦਾ, ਇੱਥੇ ਉਹ ਸੂਟ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆ।
ਹਾਂਜੀ,
ਦੇਖੋ, ਸਾਡੇ ਤੋਂ ਸਸਤਾ ਕੋਈ ਸੂਟ ਮਿਲ ਜਵੇ, ਆਪਣਾ ਤਾਂ ਸੂਟ ਲੈਣਾ, ਉਹਦੇ ਵਾਲੇ ਵੀ ਭਾਵੇਂ ਦਸ ਸੂਟ ਲਿਆ ਕੇ ਉਸੇ ਰੇਟ ਸਾਨੂੰ ਮੋੜ ਜਵੇ ਨਾਲ।
ਵੱਡਾ ਫਾਇਦਾ ਕਰ ਰਹੇ ਆ, ਜਿਹੜੇ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਦਾ ਸੂਟ Wada Depot ਦੇ ਰਿਹਾ ਸਾਢੇ ਤਿੰਨ ਸੌ ਦੇ ਵਿੱਚ। ਵਿਆਹ ਸ਼ਾਦੀ ਵਾਲੇ ਜਿਹੜੇ ਸੂਟ ਹੈਗੇ ਆ, ਦਾਜਬਰੀ ਵਾਲੇ ਹੈਗੇ ਆ, ਇਹ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਇਦਾਂ ਆ, ਪਰ Wada Depot ਇਹ ਵੀ ਸਾਨੂੰ ਸਾਢੇ ਪੰਜ ਸੌ ਦੇ ਵਿੱਚ ਦੇਈ ਜਾਂਦਾ। ਜਿਹੜਾ ਬਾਜ਼ਾਰ ਦਾ ਰੇਟ ਹਜ਼ਾਰ ਰੁਪਈਆ, ਇੱਥੇ ਚਾਰ ਸੌ ਪੰਜਾਹ।
ਇਹ ਪਿਓਰ ਕੈਮਰਿਕ ਕਾਟਨ ਹੈਗੀ ਆ, ਸੱਤਰ ਰੁਪਏ ਮੀਟਰ ਆ, ਸਾਢੇ ਤਿੰਨ ਸੌ ਰੁਪਏ ਦਾ ਸੂਟ ਆ। ਚਾਹੇ ਕਿਸੇ ਨੂੰ ਪੰਜ ਮੀਟਰ ਚਾਹੀਦਾ ਪੰਜ ਲੈ ਜਾਵੇ, ਤਿੰਨ ਚਾਹੀਦਾ ਤਿੰਨ ਲੈ ਜਾਵੇ, ਚਾਰ ਚਾਹੀਦਾ, ਜਿੰਨਾ ਕਟਵਾ ਕੇ ਲਿਆਉਣਾ ਲੈ ਜਾਵੇ।
ਮਸਲੀਨ ਦਾ ਸੂਟ ਹੋਵੇ, ਕਢਾਈਆਂ ਕੱਢੀਆਂ ਹੋਣ, ਬਾਜੂ ਦੇ ਵਰਕ ਹੋਵੇ, ਤਾਂ ਰੇਟ ਕਿੰਨਾ ਹੋਊਗਾ ਬਾਜ਼ਾਰ 'ਚ? ਸੋਲਾਂ ਸੌ ਪੰਜਾਹ, ਅਠਾਰਾਂ ਸੌ ਪੰਜਾਹ। ਤੇ Wada Depot ਆਪ ਹੀ ਬੋਲਦੇ, ਰੇਟ ਬੋਲਦੇ ਆ ਸੋਲਾਂ ਸੌ ਪੰਜਾਹ ਵਾਲਾ ਰੇਟ ਛੇ ਸੌ ਪਚਾਨਵੇਂ। ਤੁਸੀਂ ਪਾਰਟੀ ਵੇਅਰ ਸੂਟ ਬਾਜ਼ਾਰਾਂ 'ਚ ਜਾ ਕੇ ਬਾਈ ਸੌ, ਚੌਵੀ ਸੌ, ਛੱਬੀ ਸੌ ਇਦਾਂ ਖਰਚੋ, ਇੱਥੇ ਤੁਸੀਂ ਆ ਜਾਓ ਸਿਰਫ ਅੱਠ ਸੌ ਪਚਾਨਵੇਂ ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਾ। ਇਹਦੇ
ਠੰਡੇ ਠੰਡੇ ਸ਼ੇਡਸ ਆ ਚੁੱਕੇ ਹੈਗੇ। ਨਾਲ ਦੇਖੋ ਧਾਗੇ ਦਾ ਕੰਮ ਕੀਤਾ ਹੈਗਾ, ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ ਤੇਰਾਂ ਚੌਦਾਂ ਸੌ ਦਾ, Wada Depot ਤੋਂ ਆ ਕੇ ਲੈ ਸਿਰਫ ਅੱਠ ਸੌ ਤੇ ਪੰਜਾਹ ਰੁਪਏ ਵਿੱਚ।
ਨਾ ਲੈਣਾ ਬਾਰਾਂ ਸੌ, ਨਾ ਲੈਣਾ ਚੌਦਾਂ ਸੌ ਤੇ ਨਾ ਲੈਣਾ ਸੋਲਾਂ ਸੌ, ਸਿਰਫ ਛੇ ਸੌ ਪਚਾਨਵੇਂ 'ਚ। ਨਾ ਇਹਦਾ ਪੰਤਾਲੀ ਸੌ, ਨਾ ਇਹਦਾ ਪੰਜ ਹਜ਼ਾਰ, ਸਿਰਫ ਤੁਹਾਨੂੰ ਬਾਈ ਸੌ ਪਚਾਨਵੇਂ ਰੁਪਏ ਦਾ ਸੂਟ ਦੇਣਾ। ਕਰੇਬ ਵਾਲਾ ਸੂਟ ਆ। ਸਲੋ ਜੀ, ਇਸ ਵੇਲੇ ਪੂਰੇ ਬਾਜ਼ਾਰ ਵਿਹਲੇ ਬੈਠੇ ਆ, ਚਾਹੇ ਤੁਸੀਂ ਲੁਧਿਆਣਾ ਚਲ ਜਾਓ, ਜਲੰਧਰ ਚਲ ਜਾਓ, ਫਗਵਾੜਾ ਚਲ ਜਾਓ, ਨਵਾਂ ਸ਼ਹਿਰ ਚਲ ਜਾਓ, ਦੁਕਾਨਦਾਰ ਕਹਿੰਦੇ ਆ ਵੀ ਇਹ ਸੀਜ਼ਨ ਮੰਦਾ ਹੈਗਾ, ਲਾਈਟਾਂ ਬੰਦ, ਏਸੀ ਬੰਦ, ਕਸਟਮਰ ਜਾਂਦਾ ਕੋਈ ਨਹੀਂ। ਪਰ ਦੂਜੇ ਪਾਸੇ ਅਸੀਂ ਪਹੁੰਚ ਚੁੱਕੇ ਹਾਂ ਦੁਆਬੇ ਦੇ ਸਭ ਤੋਂ ਵੱਡੇ ਸ਼ਹਿਰ Banga, Wada Depot ਆਜ਼ਾਦ ਚੌਕ Banga, ਜਿੱਥੇ ਸਵੇਰ ਤੋਂ ਸ਼ਾਮ ਤੱਕ ਮੇਲੇ ਲੱਗਦੇ ਆ, ਕਸਟਮਰ ਦੂਰੋਂ ਦੂਰੋਂ ਆਉਂਦੇ ਆ। ਸਰ, ਕਿਹੜੀ ਗਿੱਦੜ ਸਿੰਘੀ ਆ? ਸਾਰਾ ਬਾਜ਼ਾਰ ਕਹਿੰਦਾ ਵੀ ਸਾਡਾ ਕੰਮ ਚੱਲਣਾ ਆ ਅਕਤੂਬਰ ਸਤੰਬਰ ਦੇ ਵਿੱਚ, ਪਰ ਇੱਥੇ ਦੇਖਿਆ ਸੱਤ ਵਜੇ ਤੋਂ ਪਹਿਲਾਂ ਹੀ ਲੋਕ ਖੜੇ ਹੁੰਦੇ ਆ ਸ਼ਟਰ ਚੱਕਣ ਤੋਂ ਪਹਿਲਾਂ।
ਭਾਜੀ, ਇੱਥੇ ਬੜੇ ਇਮਾਨਦਾਰੀ ਨਾਲ ਕੰਮ ਹੁੰਦਾ। ਇਸ ਵਾਰੀ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ, ਅਸੀਂ ਹੋਰ ਵੀ ਕੰਪੀਟੀਟਿਵ ਰੇਟ ਲਿਆਂਦੇ ਲੋਕਾਂ ਲਈ। ਜਿਹੜੇ ਸੂਟ ਆਮ ਬਾਜ਼ਾਰ ਦੇ ਵਿੱਚ ਸੱਤ ਸੌ ਅੱਠ ਸੌ ਦਾ ਵਿਕਦਾ, ਇੱਥੇ ਉਹ ਸੂਟ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆ।
ਹਾਂਜੀ,
ਤੁਸੀਂ ਦੱਸੋ, ਲੁੱਟ ਨੂੰ ਖਤਮ ਕੀਤਾ ਹੋਇਆ ਕਿ ਨਹੀਂ?
ਦੁਪੱਟਾ ਨਾਲ।
ਇਹ ਦੁਪੱਟਾ ਹੀ ਇਕੱਲਾ ਡੇਢ ਸੌ ਦੋ ਸੌ ਦਾ ਬਾਜ਼ਾਰ ਮਿਲਦਾ, ਸੂਟ ਇੱਥੇ ਸਾਢੇ ਤਿੰਨ ਸੌ ਰੁਪਏ ਦਾ ਕੌਣ ਵੇਚ ਸਕਦਾ? ਸਿਰਫ ਕੰਪਨੀ ਰੇਟ ਤੇ ਚੀਜ਼ਾਂ ਮਿਲਦੀਆਂ, ਪੰਜ ਦਸ ਰੁਪਏ ਪ੍ਰੋਫਿਟ ਦੇ ਨਾਲ ਚੀਜ਼ਾਂ ਵੇਚਦੇ ਪਏ ਆ। ਇੱਕ ਤੋਂ ਇੱਕ ਵਧੀਆ ਕਾਟਨ ਦੀ ਵੈਰਾਈਟੀ ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਕੇ, ਵੈਸੇ ਤਾਂ ਢਾਈ ਸੌ ਰੁਪਏ ਦਾ ਵੀ ਕਾਟਨ ਦਾ ਸੂਟ ਬਹੁਤ ਵਧੀਆ, ਪਰ ਸਾਢੇ ਤਿੰਨ ਸੌ ਵਾਲਾ ਸੂਟ ਤਾਂ ਬਹੁਤ ਹੀ ਵਧੀਆ ਆਇਆ ਜਿਹੜਾ ਬਾਜ਼ਾਰ ਸੱਤ ਅੱਠ ਸੌ ਦਾ ਵਿਕਦਾ ਜੀ।
ਤੁਸੀਂ ਇਹ ਵੀ ਚੈਲੰਜ ਕਰਦੇ ਹੋ ਵੀ ਸਾਡੇ ਤੋਂ ਕੋਈ ਸਸਤਾ ਹੋਰ ਕਿਸੇ ਤੋਂ ਪੈਸੇ ਵਾਪਸ ਕਰ ਦਾਂਗੇ, ਉਹ ਵੀ ਗੱਲ ਕਲੀਅਰ ਕਰ ਦਿਓ,
ਦੇਖੋ, ਸਾਡੇ ਤੋਂ ਸਸਤਾ ਕੋਈ ਸੂਟ ਮਿਲ ਜਵੇ, ਆਪਣਾ ਤਾਂ ਸੂਟ ਲੈਣਾ, ਉਹਦੇ ਵਾਲੇ ਵੀ ਭਾਵੇਂ ਦਸ ਸੂਟ ਲਿਆ ਕੇ ਉਸੇ ਰੇਟ ਸਾਨੂੰ ਮੋੜ ਜਵੇ ਨਾਲ, ਪੈਸੇ ਉਸੇ ਵੇਲੇ ਵਾਪਸ ਦੇ ਦਈਏ ਜੀ।
ਪੈਸੇ ਵਾਪਸ ਕਰ ਦੋਗੇ, ਉਹਨਾਂ ਨੇ ਸੂਟਾਂ ਦੇ ਪੈਸੇ ਵੀ ਦੇ ਦੋਗੇ
ਉਹਨਾਂ ਦੇ ਸੂਟਾਂ ਦੇ ਵੀ ਪੈਸੇ ਦਸ ਸੂਟਾਂ ਦੇ ਨਾਲ ਵਾਪਸ ਦੇਵਾਂਗੇ, ਆਪਣੇ ਸੂਟ ਦੇ ਤਾਂ ਦੇਣੇ ਦੇਣੇ ਆ, ਉਹਦੇ ਸੂਟਾਂ ਦੇ ਵੀ ਪੈਸੇ ਵਾਪਸ ਦੇਵਾਂਗੇ।
ਜੀ। ਵੱਡਾ ਫਾਇਦਾ ਕਰ ਰਹੇ ਆ, ਜਿਹੜੇ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਦਾ ਸੂਟ Wada Depot ਦੇ ਰਿਹਾ ਸਾਢੇ ਤਿੰਨ ਸੌ ਦੇ ਵਿੱਚ। ਉੱਤੋਂ ਵੱਡਾ ਚੈਲੰਜ ਆ ਵੀ ਸਾਡੇ ਤੋਂ ਸਸਤਾ ਕੋਈ ਤੁਹਾਨੂੰ ਸੂਟ ਦੇ ਦੇਵੇ, ਭਾਵੇਂ ਤੁਸੀਂ ਬਾਕੀ ਦੁਕਾਨਦਾਰਾਂ ਦੇ ਵੀ ਲਿਆਓ, ਉਦੋਂ ਸਸਤਾ ਜੇ ਸਾਨੂੰ ਦੇ ਦੇਵੇ ਤਾਂ ਤੁਹਾਨੂੰ ਅਸੀਂ ਪੈਸੇ ਵਾਪਸ ਕਰਕੇ ਉਹ ਵੀ ਸੂਟ ਰੱਖ ਲਾਂਗੇ। ਦੇਖੋ, ਦੁਪੱਟੇ ਨਾਲ ਦੇਈ ਜਾਂਦੇ ਆ, ਚੈਲੰਜ ਆ ਜੇ ਕੋਈ ਸੱਤ ਅੱਠ ਸੌ ਰੁਪਏ ਤੋਂ ਘੱਟ ਕੋਈ ਦੇ ਦੇਵੇ, ਪਰ ਇੱਥੋਂ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਰਹਿ ਜਾਓ। ਉਦੋਂ ਵਧੀਆ ਗੱਲ ਕੀ ਆ, ਤੁਸੀਂ ਇੱਥੇ ਆਉਣੇ ਆ, ਜਿਹੜੇ ਮਰਜ਼ੀ ਸੈਕਸ਼ਨ ਤੇ ਚੱਲ ਜਾਓ, ਰੇਟ ਲਿਖ ਲਿਖ ਕੇ ਲਾਏ ਆ ਵੀ ਇਹ ਸਾਢੇ ਤਿੰਨ ਸੌ ਤੁਸੀਂ ਜਿਹੜਾ ਮਰਜ਼ੀ ਲੈ ਜਾਓ, ਉਧਰ ਸਾਢੇ ਚਾਰ ਸੌ 'ਚ ਲੈ ਜਾਓ। ਆ ਵੀ ਤੁਸੀਂ ਚੈੱਕ ਕਰ ਸਕਦੇ ਆ ਵੀ ਪੰਜ ਸੌ ਪੰਜਾਹ ਦੇ ਵਿੱਚ ਵਿਆਹ ਸ਼ਾਦੀ ਵਾਲੇ ਜਿਹੜੇ ਸੂਟ ਹੈਗੇ ਆ, ਦਾਜਬਰੀ ਵਾਲੇ ਹੈਗੇ ਆ, ਇਹ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਇਦਾਂ ਆ, ਪਰ Wada Depot ਇਹ ਵੀ ਸਾਨੂੰ ਸਾਢੇ ਪੰਜ ਸੌ ਦੇ ਵਿੱਚ ਦੇਈ ਜਾਂਦਾ। ਸੋ ਸਾਢੇ ਪੰਜ ਸੌ 'ਚ ਦਾਜਬਰੀ ਵਾਲੇ ਸੂਟ, ਉਦੋਂ ਅਸੀਂ ਵਧੀਆ ਚੀਜ਼ ਦੇਖ ਰਹੇ ਹਾਂ ਵੀ ਵੈਰਾਈਟੀ ਬਹੁਤ ਹੈਗੀ ਸਾਢੇ ਪੰਜ ਸੌ 'ਚ।
ਭਾਜੀ, ਵੈਰਾਈਟੀ ਕਾਟਨ 'ਚ ਇੰਨੀ ਆ ਚੁੱਕੀ ਆ ਔਰ ਇਸ ਵਾਰੀ ਪਿਛਲੇ ਸਾਲਾਂ ਤੋਂ ਪੰਜ ਗੁਣਾ ਕੰਮ ਆ।
ਜੀ।
ਉਹਦਾ ਕਾਰਨ ਸਿਰਫ ਇੱਕੋ ਇੱਕ ਆ, ਰੇਟ ਬਹੁਤ ਵਾਜਬ ਹੈਗੇ ਆ। ਰੇਟ ਸਸਤੇ ਹੋਣ ਕਰਕੇ ਲੋਕੀ ਦੂਰੋਂ ਦੂਰੋਂ ਸ਼ਾਪਿੰਗ ਕਰਨ ਆਉਂਦੇ ਆ, ਉਹਨਾਂ ਨੂੰ ਚੀਜ਼ ਵੀ ਸਸਤੀ ਮਿਲਦੀ, ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਆ, ਆਂਢੀ ਗੁਆਂਢੀ ਸਾਰਿਆਂ ਨੂੰ ਭੇਜਦੇ, ਯਾਰਾਂ ਦੋਸਤਾਂ ਨੂੰ ਭੇਜਦੇ ਆ, ਫਿਰ ਉਹ ਸਾਰੇ ਸ਼ਾਪਿੰਗ ਕਰਨ ਆਉਂਦੇ। ਇਸ ਕਰਕੇ ਵੈਰਾਈਟੀ ਇੰਨੀ ਕੁ ਜ਼ਿਆਦਾ ਆ ਚੁੱਕੀ ਆ, ਸਾਰੇ ਇਸ ਵੈਰਾਈਟੀ ਦਾ ਫਾਇਦਾ ਲੈਂਦੇ ਆ।
ਨਹੀਂ, Wada Depot ਨੂੰ ਮੰਦਾ ਠੰਡਾ, ਗਰਮੀ ਸਰਦੀ, ਅਪ੍ਰੈਲ ਮਈ ਜੂਨ ਕੋਈ ਫਰਕ ਨਹੀਂ
ਭਾਜੀ, ਮੰਦਾ ਠੰਡਾ ਤਾਂ ਹੋਊਗਾ ਜੇ ਗਾਹਕ ਘੱਟ ਹੋਵੇ। ਇੱਥੇ ਗਾਹਕਾਂ ਦਾ ਰਸ਼ ਤਾਂ ਸਵੇਰ ਤੋਂ ਸੱਤ ਵਜੇ ਤੋਂ ਸ਼ੁਰੂ ਹੋ ਜਾਂਦਾ, ਸੱਤ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਨੌ ਸਾਢੇ ਨੌ ਵਜੇ ਤੱਕ ਰਸ਼ ਪਿਆ ਰਹਿੰਦਾ। ਉਹਦਾ ਕਾਰਨ ਇੱਕੋ ਇੱਕ ਆ, ਰੇਟ ਬਹੁਤ ਵਾਜਬ ਹੈਗੇ ਆ। ਰੇਟ ਕੋਈ ਨਹੀਂ ਵੇਚਦਾ ਪਿਆ, ਲੋਕੀ ਡਬਲ ਤੋਂ ਵੀ ਮਹਿੰਗੇ ਸੂਟ ਵੇਚਦੇ। ਜਿਹੜੇ ਰੇਟ ਇੱਥੇ ਆ ਨਾ, ਉਹ ਕਿਤੇ ਨਹੀਂ ਮਿਲਦੇ ਹੈਗੇ।
ਜੀ। ਆਹ ਦੇਖੋ, ਸਵੇਰੇ ਅੱਠ ਸਾਢੇ ਅੱਠ ਦਾ ਟਾਈਮ ਆ, ਸਵੇਰ ਤੋਂ ਹੀ ਲੋਕ ਆ ਚੁੱਕੇ ਆ। ਕਿਸੇ ਨੇ ਕੋਈ ਵਿਆਹ ਸ਼ਾਦੀ ਦਾ ਕੱਪੜਾ ਲਈ ਜਾਂਦਾ, ਕੋਈ ਦਾਜਬਰ ਦਾ ਲਈ ਜਾਂਦਾ। ਆ ਵੀ ਤੁਸੀਂ ਚੈੱਕ ਕਰ ਲਓ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਚੀਜ਼ ਦਿਖਾਉਂਦੇ ਆ। ਕਾਟਨ ਦੇ ਵਿੱਚ ਵੀ ਹੈਗੇ ਆ, ਵਿਆਹਾਂ ਸ਼ਾਦੀਆਂ ਵਾਲੇ ਵੀ ਹੈਗੇ ਆ। ਆ ਵੀ ਬੜਾ ਤਕੜਾ ਰੇਟ ਤੁਸੀਂ ਦੇਤਾ ਚਾਰ ਸੌ ਪੰਜਾਹ ਦੇ ਵਿੱਚ।
ਭਾਜੀ, ਹਰ ਵੈਰਾਈਟੀ ਦਾ ਰੇਟ ਆ ਇੱਥੇ, ਹਰ ਵੈਰਾਈਟੀ ਸਸਤੀ ਤੋਂ ਸਸਤੇ ਰੇਟਾਂ 'ਚ ਮਿਲਣੀ ਆ।
ਹਾਂਜੀ
ਸਾਢੇ ਚਾਰ ਸੌ ਵਾਲਾ ਸੂਟ ਨੌ ਸੌ ਰੁਪਏ ਤੋਂ ਉੱਤੇ ਉੱਤੇ ਵਿਕਦਾ ਪਿਆ, ਜਿਹੜਾ ਸਾਢੇ ਚਾਰ ਸੌ ਰੁਪਏ ਪਿਓਰ ਕਾਟਨ ਦੇ ਵਿੱਚ ਆ, ਕੈਮਰੇ ਕਾਟਨ ਦੇ ਵਿੱਚ, ਗਰਮੀਆਂ ਦੇ ਪਾਉਣ ਨੂੰ ਸਭ ਤੋਂ ਟੌਪ ਦੀ ਆਈਟਮ ਆ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਜੀ। ਜਿਹੜਾ ਬਾਜ਼ਾਰ ਦਾ ਰੇਟ ਹਜ਼ਾਰ ਰੁਪਈਆ, ਇੱਥੇ ਚਾਰ ਸੌ ਪੰਜਾਹ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਮਿਲ ਜਾਣੇ ਆ। ਅੱਛਾ, ਆਹ ਦੱਸੋ ਵੀ ਇਹ ਤਾਂ ਬੜੇ ਸੋਹਣੇ, ਇਹਦਾ ਹਰ ਕੋਈ ਬੜੀ ਡਿਮਾਂਡ ਹੁੰਦੀ ਆ ਕਸਟਮਰ ਦੀ ਖਰੀਦਣ ਦੇ ਲਈ ਪ੍ਰਿੰਟ ਦੀ।
ਦੇਖੋ, ਗਰਮੀਆਂ ਵਾਸਤੇ ਸਪੈਸ਼ਲ ਤੋਹਫਾ ਆਈਟਮ ਹੈਗੀ ਕੈਮਰਿਕ ਕਾਟਨ।
ਹਾਂਜੀ,
ਇਹ ਪਿਓਰ ਕੈਮਰਿਕ ਕਾਟਨ ਹੈਗੀ ਆ, ਸੱਤਰ ਰੁਪਏ ਮੀਟਰ ਆ, ਸਾਢੇ ਤਿੰਨ ਸੌ ਰੁਪਏ ਦਾ ਸੂਟ ਆ। ਚਾਹੇ ਕਿਸੇ ਨੂੰ ਪੰਜ ਮੀਟਰ ਚਾਹੀਦਾ ਪੰਜ ਲੈ ਜਾਵੇ, ਤਿੰਨ ਚਾਹੀਦਾ ਤਿੰਨ ਲੈ ਜਾਵੇ, ਚਾਰ ਚਾਹੀਦਾ, ਜਿੰਨਾ ਕਟਵਾ ਕੇ ਲਿਆਣਾ ਲੈ ਜਾਵੇ।
ਅੱਛਾ, ਆਪਣੀ ਮਰਜ਼ੀ ਦਾ।
ਰੇਟ ਸੱਤਰ ਰੁਪਏ ਮੀਟਰ ਆ।
ਆਹ ਦੇਖੋ, ਬੜੇ ਸੋਹਣੇ ਪ੍ਰਿੰਟ ਆ, ਕਲਰ ਬੜੇ ਸੋਹਣੇ ਸੋਹਣੇ ਆ। ਤੁਸੀਂ ਲੈ ਜਾਓ, ਭਾਵੇਂ ਦੋ ਮੀਟਰ ਹੀ ਲੈ ਜਾਓ, ਭਾਵੇਂ ਪੰਜ ਲੈ ਜਾਓ, ਭਾਵੇਂ ਅੱਠ, ਜਿੰਨੇ ਤੁਸੀਂ ਲੈਣਾ ਤੁਸੀਂ ਲੈ ਕੇ ਜਾ ਸਕਦੇ। ਦੇਖੋ, ਵਾਈਟ ਦੇ ਵਿੱਚ ਬੜਾ ਸੋਹਣਾ, ਜਿਹੜੀਆਂ ਕੁੜੀਆਂ ਪਸੰਦ ਕਰਦੀਆਂ ਤੁਹਾਨੂੰ ਵਾਈਟ ਹੀ ਸੂਟ ਚਾਹੀਦਾ। ਤੇ ਮੈਂ ਚੈਲੰਜ ਕਰਦਾ, ਮਸਲੀਨ ਦਾ ਸੂਟ ਹੋਵੇ, ਕਢਾਈਆਂ ਕੱਢੀਆਂ ਹੋਣ, ਬਾਜੂ ਦੇ ਵਰਕ ਹੋਵੇ, ਤਾਂ ਰੇਟ ਕਿੰਨਾ ਹੋਊਗਾ ਬਾਜ਼ਾਰ 'ਚ? ਸੋਲਾਂ ਸੌ ਪੰਜਾਹ, ਅਠਾਰਾਂ ਸੌ ਪੰਜਾਹ। ਤੇ Wada Depot ਆਪ ਹੀ ਬੋਲਦੇ, ਰੇਟ ਬੋਲਦੇ ਆ ਸੋਲਾਂ ਸੌ ਪੰਜਾਹ ਵਾਲਾ ਰੇਟ ਛੇ ਸੌ ਪਚਾਨਵੇਂ 'ਚ, ਮਤਲਬ ਇੱਕ ਇੱਕ ਹਜ਼ਾਰ ਰੁਪਈਆ ਇੱਕ ਇੱਕ ਸੂਟ ਪਿੱਛੇ ਇਹ ਗੈਪ ਹੈਗਾ, ਤੁਹਾਡੀ ਬੱਚਤ ਹੈਗੀ ਆ। ਇਹ 'ਚ ਡਿਜ਼ਾਈਨਿੰਗ ਬੜੀ ਹੈ, ਵੈਰਾਈਟੀ ਬੜੀ ਸੋਹਣੀ ਸੋਹਣੀ ਹੈ।
ਇਹਨਾਂ 'ਚ ਹਜੇ ਹਜ਼ਾਰਾਂ ਡਿਜ਼ਾਈਨ ਆ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਆ। ਤਾਂ ਤੁਸੀਂ ਦੇਖਦੇ ਦਸ ਪੰਦਰਾਂ ਡਿਜ਼ਾਈਨ ਪਏ, ਹਜੇ ਇਹ 'ਚ ਸੌ ਡੇਢ ਸੌ ਡਿਜ਼ਾਈਨ ਇਸੇ ਇੱਕੋ ਵੈਰਾਈਟੀ 'ਚ ਡੇਢ ਸੌ ਤੋਂ ਵੱਧ ਡਿਜ਼ਾਈਨ ਹੈਗੇ ਸਾਡੇ।
ਦੋ ਢਾਈ ਸੌ ਸੂਟ ਸ਼ੁਰੂ ਹੋ ਜਾਂਦਾ, ਉੱਪਰ ਤੱਕ ਕਿੰਨੀ ਰੇਂਜ ਹੈਗੀ ਆ
ਕਾਟਨ ਦੇ ਵਿੱਚ ਸਾਡੇ ਕੋਲ ਭਾਵੇਂ ਪੰਜ ਹਜ਼ਾਰ ਲੈ ਲਓ, ਸੱਤ ਹਜ਼ਾਰ ਲੈ ਲਓ, ਅੱਠ ਹਜ਼ਾਰ ਮਿਲਣਾ, ਦਸ ਵੀਹ ਰੁਪਏ ਪ੍ਰੋਫਿਟ ਨਹੀਂ ਆ।
ਜੀ?
ਸੂਟ ਸ਼ੁਰੂ ਦੋ ਸੌ ਢਾਈ ਸੌ ਰੁਪਏ ਤੋਂ ਹੋ ਜਾਂਦਾ, ਵਧੀਆ ਵੈਰਾਈਟੀ ਦੇ ਵਿੱਚ ਢਾਈ ਸੌ ਰੁਪਏ।
ਦੇਖੋ, ਸਿਰਫ ਦਸ ਦਸ ਰੁਪਏ ਦਾ ਮਾਰਜਨ ਸੂਟ ਪਿੱਛੇ, ਇੱਦਾਂ ਨਹੀਂ ਵੀ ਕਿਸੇ ਦੁਕਾਨਦਾਰ ਨੇ ਛੇ ਸੌ ਦਾ ਲਿਆ ਤਾਂ ਸੋਲਾਂ ਸੌ ਲਾਤਾ। ਤੇ ਇਹਦੇ ਵਿੱਚ ਵੈਰਾਈਟੀ ਬਹੁਤ ਆ, ਮਿੱਲਾਂ ਨਾਲੋਂ ਫੈਕਟਰੀਆਂ ਨਾਲੋਂ ਵੀ ਸਸਤਾ। ਅੱਛਾ, ਤੁਸੀਂ ਹੋਲਸੇਲ 'ਤੇ ਦੇ ਰਹੇ ਹੋ ਕੱਪੜਾ, ਕੋਈ ਇੱਦਾਂ ਦੀ ਸ਼ਰਤ ਨਹੀਂ ਹੈਗੀ ਵੀ ਜਿਹਨੇ ਆਉਣਾ ਆ ਉਹਨੂੰ ਸੈੱਟ ਬਾਏ ਸੈੱਟ ਲੈਣੇ ਪੈਣੇ ਆ, ਇੱਕੋ ਹੀ ਨਾਲ ਦੇ ਚਾਰ ਚਾਰ ਸੂਟ ਲੈਣੇ ਪੈਣੇ, ਇੱਦਾਂ ਦੀ ਗੱਲ ਤਾਂ ਨਹੀਂ ਕੋਈ?
ਦੇਖੋ ਜੀ, ਇੱਦਾਂ ਦੀ ਇੱਦਾਂ ਦੀ ਕੋਈ ਕੰਡੀਸ਼ਨ ਨਹੀਂ, ਚਾਹੇ ਕੋਈ ਇੱਕ ਸੂਟ ਲੈ ਲਵੇ, ਚਾਹੇ ਲੈ ਲਵੇ ਦਸ, ਚਾਹੇ ਲੈ ਲਵੇ ਸੌ, ਰੇਟ ਇੱਕੋ ਹੀ ਲੱਗਣਾ,
ਚਾਹੇ ਦੁਕਾਨਦਾਰ ਆ ਜਾਵੇ, ਚਾਹੇ ਰੀਸੇਲਰ ਆ ਜਾਵੇ, ਤੁਹਾਨੂੰ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ। ਚਾਹੇ ਇੱਕ ਸੂਟ ਲੈ ਕੇ ਅਗਲਾ ਚੱਲ ਜਾਵੇ, ਰੰਗ ਜਿਹੜਾ ਇੱਕ ਤਰ੍ਹਾਂ ਦੇ ਦਸ ਚਾਹੀਦੇ, ਇੱਕ ਤਰ੍ਹਾਂ ਦੇ ਦਸ ਲੈ ਕੇ ਚੱਲ ਜਾਵੇ, ਤਾਂ ਨਹੀਂ ਸਾਨੂੰ ਕੋਈ ਮਤਲਬ ਹੈਗਾ।
ਦੇਖੋ, ਸਾਰਾ ਇੰਡੀਆ ਘੁੰਮ ਲਓ, ਇਦਾਂ ਦੀ ਆਪਸ਼ਨ ਤੁਹਾਨੂੰ ਨਹੀਂ ਮਿਲਣੀ ਜੋ Wada Depot ਆਜ਼ਾਦ ਚੌਕ Banga ਦੇ ਰਿਹਾ। ਇਸ ਕਰਕੇ ਦੇਖੋ, ਸਵੇਰ ਤੋਂ ਸ਼ਾਮ ਤੱਕ ਕਸਟਮਰ ਆ ਜਾਂਦੇ ਆ। ਸੱਤ ਸਾਢੇ ਸੱਤ ਵਜੇ ਤੋਂ ਇਦਾਂ ਹੀ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ। ਸਰ, ਥੋੜੀ ਜਿਹੀ ਵੈਰਾਈਟੀ ਉੱਪਰਲੀ ਵੀ ਦਿਖਾ ਦਿਓ।
ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਸਾਰੇ ਦੂਰੋਂ ਦੂਰੋਂ ਲੈਣ ਆਏ ਆ ਪਾਰਸਲ। ਉਹ ਦੇਖੋ ਕਿੱਦਾਂ ਬਾਹਰ ਬਾਹਰ ਲੈ ਕੇ ਜਾਂਦੇ ਪਏ ਲੋਕੀ ਪਾਰਸਲ। ਆਹ ਪਾਰਸਲਾਂ ਦੇ ਪਾਰਸਲ ਲੋਕੀ ਬਾਹਰ ਲੈਣ ਸਵੇਰੇ ਹੀ ਆ ਜਾਂਦੇ ਹੈਗੇ।
ਨਹੀਂ, ਇਹ ਕਿੱਥੇ ਜਾ ਰਹੇ ਪਾਰਸਲ?
ਇਹ ਸਾਰੇ ਯੂਕੇ ਜਾ ਰਿਹਾ ਜੀ।
ਅੱਛਾ, ਇੰਗਲੈਂਡ ਜਾ ਰਹੇ। ਅੱਛਾ, ਤੁਸੀਂ ਇੰਟਰਨੈਸ਼ਨਲ ਵੀ ਕਰ ਰਹੇ ਹੋ।
ਇਹ ਸਵੇਰੇ ਸਵੇਰੇ ਸ਼ਾਪਿੰਗ ਕੀਤੀ, ਦੂਰ ਤੱਕ ਕੋਰੀਅਰ ਜਾਂਦੇ ਪਏ, ਸਵੇਰੇ ਸਵੇਰੇ ਸ਼ੁਰੂ ਹੋ ਜਾਂਦੇ ਆ ਸਾਰੇ ਲੈਣੇ ਜੀ।
ਸੋ ਤੁਸੀਂ ਦੇਖੋ, ਹੈਵੀ ਆ ਨਾ ਵਿਆਹਾਂ ਸ਼ਾਦੀਆਂ ਵਾਲੇ ਪੀਸ ਇਹ ਜਿਹੜੇ ਤੁਸੀਂ ਚਾਹੇ ਇੰਗਲੈਂਡ ਹੋ, ਕੈਨੇਡਾ ਹੋ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਵੀ ਹੋ, ਵਰਲਡ ਵਾਈਡ ਇੱਥੋਂ ਕੱਪੜਾ ਜਾ ਰਿਹਾ ਤੇ ਸਵੇਰ ਤੋਂ ਇੱਥੋਂ ਜਾਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਜੇ ਕਿਸੇ ਨੇ ਆਨਲਾਈਨ ਸ਼ਾਪਿੰਗ ਕਰਨੀ ਹੋਵੇ, ਕਿੱਦਾਂ ਕਰ ਸਕਦਾ ਹੈਗਾ?
ਆਨਲਾਈਨ ਸਾਨੂੰ ਸਾਡੇ ਸਾਰੇ ਨੰਬਰ ਤੁਹਾਨੂੰ ਦਿੰਦੇ ਆ, ਹਰ ਨੰਬਰ ਤੇ ਕਾਲ ਕਰਕੇ ਹਰ ਟਾਈਮ ਅਵੇਲੇਬਲ ਆ ਬੰਦੇ ਸਾਡੇ। ਆਨਲਾਈਨ ਸ਼ਾਪਿੰਗ ਕਰਾਉਣ ਲਈ ਨਾ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ, ਵੀਡੀਓ ਕਾਲ ਕਰ ਸਕਦੇ ਆ, ਤੁਹਾਨੂੰ ਸਾਰਾ ਦਿੰਦੇ ਨੰਬਰ ਆਪਣੇ।
ਸਲੋ ਜੀ, ਆਪ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਤੁਸੀਂ ਪਾਰਟੀ ਵੇਅਰ ਸੂਟ ਬਾਜ਼ਾਰਾਂ ਜਾ ਕੇ ਬਾਈ ਸੌ, ਚੌਵੀ ਸੌ, ਛੱਬੀ ਸੌ ਇਦਾਂ ਖਰਚ ਲਓ, ਇੱਥੇ ਤੁਸੀਂ ਆ ਜਾਓ, ਸਿਰਫ ਅੱਠ ਸੌ ਪਚਾਨਵੇਂ ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਾ। ਇਹਦੇ ਉੱਤੇ ਤੁਸੀਂ ਦੇਖੋ, ਹਰ ਇੱਕ ਸੂਟ ਦੇ ਉੱਤੇ ਰੇਟ ਇੱਥੇ ਲਿਖ ਕੇ ਲਾਇਆ ਹੋਇਆ। ਅੱਠ ਸੌ ਪਚਾਨਵੇਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਨਹੀਂ, ਦੋ ਤਰ੍ਹਾਂ ਦਾ ਨਹੀਂ, ਤੁਹਾਨੂੰ ਸੈਂਕੜੇ ਇੱਥੇ ਡਿਜ਼ਾਈਨ ਮਿਲ ਜਾਣੇ ਆ। Wada Depot ਆਜ਼ਾਦ ਚੌਂਕ Banga ਤੁਸੀਂ ਆਉਣਾ ਹੈਗਾ। ਇਹ ਦੇਖੋ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲ ਜਾਣੀ ਹੈਗੀ ਆ। ਬਾਈ ਜੀ, ਇਹਦਾ ਵੀ ਦੱਸੋ ਕੀ ਹੈਗਾ ਪ੍ਰਾਈਸ?
ਸੋ ਭਾਈ ਦੇਖੋ, ਪਹਿਲਾਂ ਸੂਟ ਦਾ ਆਪਾਂ ਤੁਹਾਨੂੰ ਦਿਖਾਉਂਦੇ ਪ੍ਰਾਈਸ ਦੱਸਦੇ ਬਾਅਦ ਚ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ, ਮਸਲੀਨ ਕਾਟਨ ਦਾ ਸੂਟ ਆ ਚੁੱਕਾ ਹੈਗਾ ਤੇ ਅੱਜ ਕੱਲ੍ਹ ਕਾਫੀ ਟ੍ਰੈਂਡਿੰਗ 'ਚ ਹੈਗਾ। ਤੇ ਨਾਲ ਦੇਖੋ ਨੈਕ ਤੇ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੇ ਵਧੀਆ ਮੋਰਨੀਆਂ ਬਣੀਆਂ ਹੈਗੀਆਂ, ਨਾਲੇ ਪਰਲ ਦਾ ਵਰਕ ਕੀਤਾ ਹੈਗਾ। ਇਹ ਆ ਗਿਆ ਘੇਰੇ ਤੇ, ਆਹ ਦੇਖੋ ਸਲੀਵ ਤੇ ਵੀ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਜੂ ਤੇ ਵੀ ਆ ਚੁੱਕਿਆ ਹੈਗੀਆਂ, ਮੋਰਨੀਆਂ ਬਣੀਆਂ ਹੈਗੀਆਂ। ਗੱਲ ਕਰ ਲਈਏ ਆਪਾਂ ਦੁਪੱਟੇ ਦੀ, ਨਾਲ ਦੇਖੋ ਦੁਪੱਟਾ ਵੀ ਕਿੰਨਾ ਵਧੀਆ ਆ ਚੁੱਕਾ, ਔਰਗੈਂਜਾ ਦੁਪੱਟਾ ਜਿਹੜਾ ਬਾਹਰ ਤੁਹਾਨੂੰ ਹਜ਼ਾਰ ਬਾਰਾਂ ਸੌ ਦਾ ਮਿਲਦਾ, Wada Depot Banga ਤੋਂ ਅਗਲੇ ਸਿਰਫ ਛੇ ਸੌ ਤੇ ਪੰਜਾਹ ਰੁਪਏ ਵਿੱਚ।
ਆਹ ਦੇਖੋ ਜੀ, ਬ੍ਰਾਂਡਡ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ, ਜਿਹੜੀਆਂ ਸੁਪਰ ਕੁਆਲਿਟੀ ਵਾਲੇ ਪੀਸ ਉਹ ਤੁਹਾਨੂੰ ਦਿਖਾ ਰਹੇ ਆ। ਬਾਈ ਸੌ, ਚੌਵੀ ਸੌ, ਪੱਚੀ ਸੌ, ਅਠਾਈ ਅਠਾਈ ਸੌ ਰੁਪਏ ਵੀ ਲਈ ਜਾਂਦੇ ਲੋਕ, ਪਰ ਸਾਡੇ ਕੋਲ ਆ ਜਾਓ, ਸਿਰਫ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਾ, ਕਲਰ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ, ਠੰਡੇ ਠੰਡੇ ਸ਼ੇਡਸ ਆ ਚੁੱਕੇ ਹੈਗੇ। ਨਾਲ ਦੇਖੋ ਧਾਗੇ ਦਾ ਕੰਮ ਕੀਤਾ ਹੈਗਾ, ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ ਤੇਰਾਂ ਚੌਦਾਂ ਸੌ ਦਾ, Wada Depot ਤੋਂ ਆ ਕੇ ਲੈ ਸਿਰਫ ਅੱਠ ਸੌ ਤੇ ਪੰਜਾਹ ਰੁਪਏ ਵਿੱਚ।
ਨਾ ਲੈਣਾ ਬਾਰਾਂ ਸੌ, ਨਾ ਲੈਣਾ ਚੌਦਾਂ ਸੌ ਤੇ ਨਾ ਲੈਣਾ ਸੋਲਾਂ ਸੌ, ਸਿਰਫ ਛੇ ਸੌ ਪਚਾਨਵੇਂ ਚ। ਛੇ ਸੌ ਪਚਾਨਵੇਂ ਦਾ ਸੂਟ ਹੈਗਾ। ਦੁਪੱਟਾ ਵੀ ਇਹ ਨਾਲ ਦੇਖੋ ਬੜਾ ਸੋਹਣਾ ਮੈਚਿੰਗ ਦੇ ਵਿੱਚ ਹੈਗਾ। ਸੋ ਬਾਰ-ਬਾਰ ਕਹਿ ਰਹੇ ਆ, ਚੈਲੰਜ ਆ ਚੈਲੰਜ, ਜੇ ਕੋਈ ਸਾਡੇ ਤੋਂ ਸਸਤਾ ਕੋਈ ਸੂਟ ਤੁਹਾਨੂੰ ਦਿਖਾ ਦੇਵੇ। ਢਾਈ ਸੌ ਰੁਪਏ ਦਾ ਸੂਟ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਤੁਹਾਨੂੰ ਚਾਹੀਦੀ ਆ, ਤੁਸੀਂ ਲੈਣਾ ਢਾਈ ਹਜ਼ਾਰ ਦਾ, ਤੁਸੀਂ ਲੈਣਾ ਪੰਜ ਹਜ਼ਾਰ ਦਾ, ਤੁਸੀਂ ਲੈਣਾ ਸੱਤ ਹਜ਼ਾਰ ਦਾ। ਦੇਖੋ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਬਾਰਾਂ ਸੌ, ਗਿਆਰਾਂ ਸੌ, ਅੱਠ ਸੌ, ਨੌ ਸੌ ਇੰਨੀਆਂ ਕੁ ਰੇਂਜਾਂ ਵਿੱਚ ਦੇ ਰਹੇ ਆ।
ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਦੇਖੋ ਫਲਾਵਰਾਂ ਵਾਲੇ ਸਿਰਫ ਅੱਠ ਸੌ ਤੇ ਪਚਾਨਵੇਂ ਚ। ਨਾਲ ਦੇਖੋ ਘੇਰੇ ਤੇ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਪਲੇਨ ਬਾਟਮ ਆ ਚੁੱਕੀ ਹੈਗੀ ਆ। ਆਪਾਂ ਦੁਪੱਟੇ ਦੀ ਗੱਲ ਕਰ ਲਈਏ, ਦੁਪੱਟਾ ਨਾਲ ਦੇਖੋ ਕਿੰਨਾ ਵਧੀਆ ਆ ਚੁੱਕਾ ਹੈਗਾ, ਪਿਓਰ ਦਾ ਦੁਪੱਟਾ ਆ ਚੁੱਕਾ ਪ੍ਰਿੰਟ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ।
ਦੇਖੋ, ਫੁਲਕਾਰੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦੀ ਵੈਰਾਈਟੀ ਹੈਗੀ ਆ। ਕੋਈ ਬਾਜ਼ਾਰ ਦੇ ਵਿੱਚ ਇਹਦਾ ਸੋਲਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਅਸੀਂ ਤੁਹਾਨੂੰ ਪੰਜ ਪੰਜ ਸੌ, ਛੇ ਛੇ ਸੌ, ਸੱਤ ਸੱਤ ਸੌ ਦੇ ਵਿੱਚ ਫੁਲਕਾਰੀਆਂ ਦੇ ਦੇਣੀਆਂ। ਇਹਦੇ ਵਿੱਚ ਵੀ ਕਲਰ ਬੜੇ ਸੋਹਣੇ ਮਿਲ ਜਾਣੇ ਆ। ਆ ਦੇਖੋ, ਵੱਖੋ ਵੱਖਰੇ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਆ, ਹੈਵੀ ਤੋਂ ਹੈਵੀ ਮਿਲ ਜਾਣੀ ਆ। ਤਿੰਨ ਚਾਰ ਸੌ ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਜਿੱਦਾਂ ਦੀ ਫੁਲਕਾਰੀ ਤੁਹਾਨੂੰ ਚਾਹੀਦੀ ਆ, ਉਹ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ।
ਸੋ ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਦੇਖੋ, ਵਾਓ ਵਾਲੀ ਫੀਲਿੰਗ ਆਉਣੀ ਹੈਗੀ ਹੈ ਨਾ। ਦੇਖੋ ਨੈਕ ਦੇ ਉੱਪਰ ਪੱਟੀ ਲੱਗੀ, ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਦੇਖੋ ਫਰੰਟ ਤੇ ਬੈਕ ਤੇ ਪਲੇਨ ਬਾਟਮ ਆ ਚੁੱਕੀ ਹੈਗੀ ਆ, ਜਿਹੜਾ ਬਾਹਰ ਦੋ ਹਜ਼ਾਰ ਪੱਚੀ ਸੌ ਦਾ ਮਿਲਦਾ, Wada Depot Banga ਤੋਂ ਅਗਲੇ ਸਿਰਫ ਤੇਰਾਂ ਸੌ ਤੇ ਪੰਜਾਹ ਰੁਪਏ ਵਿੱਚ। ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਡਿਜ਼ਾਈਨਰ।
ਆਹ ਦੇਖੋ, ਨਾ ਇਹਦਾ ਪੰਤਾਲੀ ਸੌ, ਨਾ ਇਹਦਾ ਪੰਜ ਹਜ਼ਾਰ, ਸਿਰਫ ਤੁਹਾਨੂੰ ਬਾਈ ਸੌ ਪਚਾਨਵੇਂ ਰੁਪਏ ਦਾ ਸੂਟ ਦੇਣਾ। ਕਰੇਬ ਵਾਲਾ ਸੂਟ ਆ। ਗਲੇ ਤੇ ਦੇਖੋ ਕਿੰਨਾ ਪਿਆਰਾ ਕੰਮ ਹੈਗਾ, ਬਾਜੂ ਤੇ ਦੇਖੋ, ਘੇਰੇ ਤੇ ਦੇਖੋ। ਇਹ ਵੀ ਤੁਹਾਨੂੰ ਬਹੁਤ ਸੁਪਰ ਰੇਂਜ, ਸੁਪਰ ਕੁਆਲਿਟੀ ਅਸੀਂ ਤੁਹਾਨੂੰ ਦਿਖਾ ਦੇਣੀ ਆ। ਜੇ ਆਪਾਂ ਕਲਰ ਦੀ ਗੱਲ ਕਰਨੀ ਆ, ਬਲੈਕ ਕਲਰ ਲੈ ਲਓ, ਵਾਈਟ ਲੈ ਲਓ, ਬਲੂ ਲੈ ਲਓ, ਕਲਰ ਕਰੈਕਸ਼ਨ ਵੀ ਸਾਡੇ ਕੋਲ ਬਹੁਤ ਜ਼ਿਆਦਾ ਇੱਥੇ ਮਿਲ ਜਾਣੀ ਹੈਗੀ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ ਜਾਂ ਮਨ 'ਚ ਸਵਾਲ ਹੈਗਾ ਜਾਂ ਤੁਸੀਂ ਕਿਸੇ ਵੀ ਕੰਟਰੀ 'ਚ ਬੈਠੇ ਆ, ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ, ਨੰਬਰ ਸਕਰੀਨ ਤੇ ਆ, ਤੁਸੀਂ ਇਸ ਨੰਬਰ ਤੇ ਵੀਡੀਓ ਕਾਲ ਦੇ ਜ਼ਰੀਏ ਸਰਵਿਸ ਲੈ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Banga.